ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਰੁਕੇ ਹਾਂ ਜੀ, ਇੱਥੇ ਦਾ ਬਲੌਗ ਬਣਾਉਣ ਲੱਗੇ ਹਾਂ। ਬੱਚੇ ਸਕੂਲ ਜਾਣ ਲੱਗਦੇ ਨੇ ਤੇ ਹੁਣ ਬੱਚਿਆਂ ਦੇ ਸਕੂਲ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਇੱਧਰ ਬੱਚੇ ਕਿਵੇਂ ਸਕੂਲ ਜਾਂਦੇ ਨੇ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਜ਼ਿਆਦਾ ਮਤਲਬ ਕਿ ਬੱਚੇ ਫਰੈਸ਼ ਤਾਂ ਹਰੇਕ ਜਗ੍ਹਾ ਹੀ ਹੋ ਕੇ ਜਾਂਦੇ ਨੇ, ਪਰ ਟਾਈਟ ਜਿਹਾ ਹੋ ਕੇ ਨਹੀਂ ਜਾਂਦੇ ਹੈਗੇ। ਜਿਵੇਂ ਮਤਲਬ ਕਿ ਵੀ ਜਿਵੇਂ ਆਪਾਂ ਯੂਨੀਫਾਰਮ, ਸੌਕਸ, ਬੂਟ ਉਹਦੇ ਨਾਲ ਜਣੀ ਐਨ ਬੱਚੇ ਨੂੰ ਉਹ ਕਰ ਦਿੰਦੇ ਆ। ਇੱਧਰ ਟੀ-ਸ਼ਰਟ ਤੇ ਮਤਲਬ ਕਿ ਲੋਅਰ ਨਾਲ ਵੀ ਬੱਚੇ ਸਕੂਲ ਜਾ ਸਕਦੇ ਨੇ, ਬਿਲਕੁਲ ਜਿਵੇਂ ਆਪਾਂ ਕਹਿੰਦੇ ਆ ਵੀ ਕੰਫਰਟੇਬਲ ਹੋ ਕੇ। ਤੇ ਉਹ ਬਲੌਗ ਅਸੀਂ ਹੁਣ ਸ਼ੁਰੂ ਕਰਨ ਲੱਗੇ ਆ, ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਅੱਜ ਆਪਾਂ ਇੱਥੇ ਹੀ ਰੁਕੇ ਸੀ। ਇਹ ਰੂਮ ਜੀ ਇੱਕ ਦਿਨ ਆਪਾਂ ਇੱਥੇ ਰੁਕੇ ਆ ਤੇ ਇੱਕ ਦਿਨ ਵਾਸਤੇ ਆਪਣਾ ਰੂਮ ਚੇਂਜ ਹੋ ਗਿਆ। ਹਾਂਜੀ ਵਾਹਿਗੁਰੂ ਜੀ, ਇਸ ਰੂਮ ਦੇ ਵਿੱਚ ਆਪਾਂ ਰੁਕੇ ਸੀਗੇ ਤੇ ਆਪਣਾ ਹੁਣ ਮੈਂ ਜਾਂਦੀ ਹਾਂ ਜੀ ਨਹਾਉਣ ਵਾਸਤੇ। ਤੇ ਗੁੰਨੂ ਨੂੰ ਇਹ ਰੂਮ ਬਹੁਤ ਪਸੰਦ ਆਇਆ, ਕਿਉਂਕਿ ਇੱਥੇ ਬਹੁਤ ਸਾਰੇ ਟੈਡੀ ਨੇ, ਬਿਲਕੁਲ ਛੋਟੇ ਜਿਹੇ ਤੋਂ ਲੈ ਕੇ ਕਿੱਡਾ ਵੱਡਾ ਜਿਹਦੇ ਨਾਲ ਪਈ ਹੈ ਗੁੰਨੂ, ਉਹ ਸਭ ਤੋਂ ਵੱਡਾ ਟੈਡੀ ਹੈ ਤੇ ਬਾਕੀ ਉੱਪਰ ਪਏ ਨੇ ਛੋਟੇ ਛੋਟੇ। ਤੇ ਇਹ ਬਹੁਤ ਸੋਹਣਾ ਕਿਊਟ ਜਿਹਾ ਕਮਰਾ ਹੈ। ਇਹ ਸਾਈਡ ਤੇ ਵਿੰਡੋ ਆ ਜਾਂਦੀ ਹੈ ਤੇ ਇਹ ਨਾਲ ਦਾ ਘਰ ਆ ਜਾਂਦਾ। ਤੇ ਇਹ ਬਹੁਤ ਸੋਹਣਾ ਪੱਖਾ ਲੱਗਿਆ ਹੋਇਆ ਜੀ, ਇਹ ਦੇਖੋ ਨਵੇਂ ਸਟਾਈਲ ਦਾ। ਹੁਣ ਮੈਂ ਚੱਲਦੀ ਹਾਂ ਜੀ, ਫਰੈਸ਼ ਹੁੰਦੇ ਆ। ਠੀਕ ਹੈ ਜੀ। ਹਾਂਜੀ, ਅਮਰੀਕਾ ਦੇ ਬੱਚੇ ਚੱਲਦੇ ਨੇ ਸਕੂਲ। ਇੱਥੇ ਯੂਨੀਫਾਰਮ ਕੋਈ ਕੰਪਲਸਰੀ ਨਹੀਂ ਹੈਗੀ ਜੀ।
ਹੈਲੋ, ਸਤਿ ਸ਼੍ਰੀ ਅਕਾਲ, ਮੇਰਾ ਔਰ ਜਾਣਾ ਸਕੂਲ।
ਦੇਖੋ ਜੀ, ਇਹ ਅਮਰੀਕਾ ਵਾਲਿਆਂ ਦੀ ਪੰਜਾਬੀ ਹੈ ਬੱਚਿਆਂ ਦੀ, ਕਿਉਂਕਿ ਇੱਧਰ ਦਾ ਬੋਰਨ ਹੈ, ਇਸ ਕਰਕੇ ਬੋਲਦਾ ਹੈ ਪੰਜਾਬੀ, ਇਹੀ ਜੀ ਗੱਲ ਨਹੀਂ ਹੈਗੀ ਵੀ ਪੰਜਾਬੀ ਆਉਂਦੀ ਨਹੀਂ। ਇਹ ਲਾਨ ਹੈ ਜੀ ਬਹੁਤ ਸੋਹਣਾ ਪਿਆਰਾ ਘਰ ਦੇ ਅੱਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬੇਟੇ ਦੇ ਸਕੂਲ ਤੇ ਤੁਹਾਨੂੰ ਸਕੂਲ ਦਿਖਾਉਣੇ ਆ ਅੱਜ। ਇਹ ਇੱਧਰ ਬਜ਼ੁਰਗ ਬਾਪੂ। ਲਓ ਜੀ, ਬੱਚਿਆਂ ਦਾ ਸਕੂਲ ਟਾਈਮ ਹੋ ਗਿਆ। ਇਹ ਮਾਰਨਿੰਗ ਟਾਈਮ ਹੈ। ਇਹ ਆਪਾਂ ਜਿੱਥੇ ਰੁਕੇ ਹੋਏ ਆ ਉੱਥੇ ਦਾ ਬਲੌਗ ਬਣਾ ਰਹੇ ਹਾਂ।
ਹਾਂਜੀ।
ਤੇ ਇਹ ਜਿਹੜਾ ਲਾਨ ਹੈ, ਇਹ ਵੀਰ ਜੀ ਨੇ ਬੜਾ ਪਰਫੈਕਟ ਤਿਆਰ ਕੀਤਾ ਹੋਇਆ ਹੈ।
Everyone. Here's a class action.
Oh, you said the teacher said she does that all the time.
That's what she asks for the bag.
Um, I went to get basketball, then I heard her, she's going to follow me, but she wanted basketball and she acts like she's the boss. And I give her the basketball every time because she told me.
Why did you listen to her?
I, I, I thought she was doing going to do something bad, like, oh, you're so mean, like she thought to.
What that? But, uh, but don't give it to her then.
Well, she left already.
Well, aren't, aren't you um praying? Like, are you the boss or something?
ਇਹ ਬੈਲਟ ਨਹੀਂ ਯਾਦ ਰਹਿੰਦੀ।
No, no, no.
You're you're acting like you're a scaredy cat. You were acting like you're scared.
ਇੱਥੇ ਹੁਣ ਤੁਹਾਨੂੰ ਆਦਤ ਪਾਣੀ ਪੈਣੀ।
ਹਾਂਜੀ, ਹਮੇਸ਼ਾ ਭੁੱਲ ਜਾਂਦੀ ਹਾਂ।
So you should be praying. Because when I when I gave her everything she wanted, uh, and for a second I thought if I'm giving her everything uh, she wants, she's just the boss of me. So that's why I just said no when she wanted a thing. She wanted one of these, but these didn't come off. These,
Oh,
yeah.
ਇਹ ਗੱਡੀ ਪੂਰੀ ਇਲੈਕਟ੍ਰੋਨਿਕ ਹੈ।
ਠੀਕ ਹੈ ਜੀ।
ਨਾ ਗੈਸ ਨਹੀਂ ਪੈਂਦੀ।
I you take them off.
ਠੀਕ ਹੈ ਜੀ।
ਚਾਰਜ ਹੁੰਦੀ ਬਸ।
ਹਾਂਜੀ।
Yeah.
right.
ਇਹ ਦੂਜੀਆਂ ਗੱਡੀਆਂ ਵਾਂਗੂ ਆ ਜਾਂਦੀਆਂ ਨੇ ਕਿ ਮਹਿੰਗੀਆਂ ਪੈਂਦੀਆਂ ਨੇ ਉਹ ਤੋਂ?
And I got that if
ਨਹੀਂ, ਮਹਿੰਗੀ ਹੈ।
ਅੱਛਾ ਜੀ।
ਹਾਂਜੀ।
I think about things, it's gonna be away now. Why is it over though?
ਇਹ ਸਾਨੂੰ ਪਈ ਸੀ I think ਪਚੱਤਰ ਤੋਂ ਅੱਸੀ ਹਜ਼ਾਰ dollar ਦੇ ਵਿੱਚ।
So she was mean. She she was acting like she was the boss.
ਠੀਕ ਹੈ।
Yeah.
ਹੁਣ ਥੋੜੀਆਂ ਸਸਤੀਆਂ ਹੋ ਗਈਆਂ ਹੋਈਆਂ, ਸਾਨੂੰ ਲਈ ਨੂੰ ਦੋ ਸਾਲ ਹੋ ਗਏ।
But she's like this what? Come over here.
ਉਦੋਂ ਇਹ ਟੈ ਟੈਸਲਾ ਆਈਆਂ ਹੀ ਆਈਆਂ ਸੀ
ਹਾਂਜੀ ਹਾਂਜੀ। ਹੂੰ
Eliana told me
ਹੁਣ।
ਹੂੰ ਹੂੰ rate up Down ਹੋ ਜਾਂਦੇ ਨੇ ਕਈ
that she told me a secret.
ਹੂੰ।
ਵਾਰ। ਹਾਂਜੀ।
Okay? She secretly
rule follow ਕਰਨੇ ਆ ਜਾਣ, ਗੱਡੀ ਚਲਾਉਣੀ ਤਾਂ ਔਖੀ ਨਹੀਂ,
She
ਨਹੀਂ, ਹਾਂ।
ਕਿਉਂਕਿ ਸੜਕਾਂ ਬਹੁਤ ਚੌੜੀਆਂ ਨੇ।
didn't tell Kilani.
ਚੌੜੀਆਂ ਆ, ਹਾਂਜੀ।
ਹਾਂਜੀ।
ਬੇਕਰਸਫੀਲਡ 'ਚ ਤੇ ਖਾਸ ਕਰਕੇ
Who said that? Kilani?
ਹਾਂਜੀ।
ਐਲ ਏ, Sacramento ਵਗੈਰਾ ਉਧਰ ਕਾਫੀ ਕੰਜੈਸ਼ਨਸ ਏਰੀਆ ਆ, ਬਟ
Eliana. Eliana?
ਹਾਂਜੀ।
ਇੱਥੇ ਬਹੁਤ ਖੁੱਲ੍ਹਾ ਆ।
Because she doesn't know. She doesn't know.
ਹਾਂਜੀ।
I was. I'm not gonna do that because why would you want to be a
ਹੁਣ ਜਿਹੜੀ ਮਤਲਬ ਕਿ ਆਪਾਂ ਸਟਰੀਟ ਕਹਿ ਦਿੰਦੇ ਆ ਹਨਾ ਘਰ ਦੇ ਅੱਗੇ, ਉਹੀ
ਹਾਂਜੀ।
friends with a girl that
ਕਿੰਨੀ ਚੌੜੀ ਹੈ
ਕਿੰਨੀ,
is so mean?
ਪਹਿਲਾਂ।
ਹਾਂਜੀ ਹਾਂਜੀ।
ਹਾਂਜੀ।
Yeah. No, she knows some of those, but she doesn't know some of the easy maths that I already know. Oh, she probably like don't know. Because oh, you know what she does sometimes? I saw her that she's talking to her friends sometimes.
Okay.
So that's causes causes that she's not doing her thing.
Yeah. Her friends probably telling her all the answers.
Yeah. That's why she said that really
ਬਹੁਤ ਲੰਬੀ ਲਾਈਨ ਹੈ ਜੀ, ਹੈ ਨਾ?
ਹੂੰ।
friends me. What does that? It, that doesn't even cause why we're not friends. If you give me something, and you just don't.
ਸਭ ਤੋਂ ਵੱਡੇ ਬੇਟੇ ਦੇ ਵੀ ਫਿਰ ਇੱਧਰ injection ਲੱਗੇ ਹੋਣੇ ਆ ਕੇ?
And that so, so guess what? So guess what I said?
ਹਾਂਜੀ, ਦੋ- ਅਹ ਵੱਡੇ ਦੇ ਵੀ, ਮਿਡਲ ਵਾਲੇ ਦੇ ਵੀ ਲੱਗੇ ਸੀਗੇ ਇੱਕ ਦੋ।
No. It doesn't cost us anything.
ਅੱਛਾ ਜੀ।
ਹਾਂਜੀ, ਇਹ ਲਵਾਉਂਦੇ ਹੀ ਲਵਾਉਂਦੇ ਆ।
Yeah, we do not like.
ਉਦਾਂ ਤਾਂ ਅਸੀਂ ਉੱਥੋਂ ਵੀ ਲਵਾ ਕੇ ਲਿਆਏ ਸੀਗੇ,
She even bought
ਹਾਂਜੀ।
ਕਿਉਂਕਿ ਸਾਡਾ ਲੁਧਿਆਣੇ Medical ਹੋਇਆ ਸੀਗਾ
the whole one slide.
ਹੂੰ ਹੂੰ ਹੂੰ।
She uh got it for her birthday or something.
ਤੇ ਉਹਦੇ ਵਿੱਚ ਉਹਨਾਂ ਨੇ ਸ- ਲਾਏ ਸੀਗੇ ਇੰਜੈਕਸ਼ਨ।
Yeah.
ਸਾਰਾ ਉਹਨਾਂ ਨੇ ਪੈਕ ਕਰਕੇ, ਸੀਲ ਕਰਕੇ ਸਾਨੂੰ ਮੈਡੀਕਲ ਦਿੱਤਾ ਸੀਗਾ।
She's acting like she's the queen of the school.
ਹਾਂਜੀ।
Like or the principal of the
ਹਾਂਜੀ, ਤੇ ਕਿਉਂਕਿ ਅਸੀਂ
But
whole.
Permanent ਆਏ ਸੀਗੇ ਨਾ।
don't tell her any of these things or not she's gonna get
ਹਾਂਜੀ।
ਤੇ ਪਰ ਫਿਰ ਵੀ ਇੱਥੇ ਆ ਕੇ ਜਦੋਂ ਅਸੀਂ ਆ, ਫਿਰ ਵੀ ਇਹ
mad.
She's acting like she's the president of this whole entire earth.
require ਕਰਦੇ ਆ, ਦੋ ਚਾਰ ਇੰਜੈਕਸ਼ਨ ਲੱਗੇ ਹੀ ਸੀਗੇ। ਤੇ ਹੁਣ ਜਿਹੜੀ ਇੱਕ ਹੋਰ ਫੈਮਿਲੀ ਆਈ, ਤੁਹਾਨੂੰ ਦੱਸਿਆ, ਉਹ ਐਲ ਏ ਆ।
Yeah.
ਹਾਂਜੀ।
Someone has to stop her.
ਉਹਨਾਂ ਦੇ ਬੱਚਿਆਂ ਨੂੰ ਦਸ ਦਸ ਗਿਆਰਾਂ ਗਿਆਰਾਂ ਲੱਗੇ ਟੀਕੇ, ਲਵਾ ਕੇ ਆਏ ਸੀ, ਫਿਰ ਵੀ
She's like acting like she's
ਹਾਂਜੀ, ਜਿਹੜੀ ਸਾਨੂੰ
ਲੱਗੇ।
the son, the whole boss of the everyone
list ਦਿੱਤੀ ਉਹਦੇ 'ਚ ਤਾਂ ਸੋਲਾਂ ਨੇ।
Waheguru.
in the middle.
Yeah, but you better not tell her this or else she's gonna get mad at us.
Yeah. She might be telling the teachers about that.
ਫਿਰ ਜਿਹੜੇ ਸਕਿਨ ਟੈਸਟ ਕਰਦੇ ਨੇ, ਇਹ private ਹੁੰਦਾ ਹੈ ਵੀ
Because uh, because we're not doing
ਨਹੀਂ,
paid ਕੇ ਵੀ ਫ੍ਰੀ ਹੋ ਜਾਂਦਾ ਹੈ?
anything to her.
ਇਹ ਵੀ free ਹੋ ਜਾਂਦਾ ਆ, but ਇਹਨੂੰ ਟਾਈਮ ਲੱਗਦਾ ਆ।
She's just gonna be like, oh, let me be telling them because they're doing that, but who started it first?
ਜਿੱਦਾਂ medical ਹੋਣਾ ਚਾਹੀਦਾ ਤੁਹਾਡਾ, ਉੱਦਾਂ ਫ੍ਰੀ ਨਹੀਂ ਹੁੰਦਾ। ਜਿੱਦਾਂ ਹੁਣ ਤੁਸੀਂ ਇਹ ਤੇ ਇੰਜੈਕਸ਼ਨ ਲੱਗ ਜਾਣਗੇ, ਮੇਬੀ ਇਹਨਾਂ ਦੀ ਥੋੜੀ ਬਹੁਤੀ ਚਾਰਜ ਹੁੰਦੀ ਹੈ ਕਿ ਨਹੀਂ।
Yeah, and we don't even talk about you. You talk about uh, and you t-
ਹੁਣ ਮੈਨੂੰ ਵੀ ਬਹੁਤ ਦੇਰ ਹੋ ਗਈ, ਕਿਉਂਕਿ
ਹਾਂਜੀ।
talk about anyone.
ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਗਈ ਨੂੰ।
ਹੂੰ ਹੂੰ, ਸੌ ਤੋਂ ਡੇਢ ਸੌ ਡਾਲਰ ਸੁਣੇ ਆ ਜੀ
You probably talk about someone over me.
ਅੱਛਾ।
ਚਾਰਜੇਸ ਕਰਦੇ ਨੇ।
Yeah, but how come
ਆਹਾਂ, ਮੈਨੂੰ
ਹਾਂਜੀ।
Eliana is her friends though?
ਹੁਣ ਪ- ਪਤਾ ਨਹੀਂ ਹੈ, ਕਿਉਂਕਿ ਪਹਿਲਾਂ ਜਦੋਂ ਅਸੀਂ ਗਏ ਸੀ ਉਦੋਂ ਤਾਂ ਬਿਲਕੁਲ
She's nicer.
Yeah, Eliana's nice, but Kehlani's not.
ਹੀ ਫ੍ਰੀ ਸੀਗਾ। ਤੇ ਆ ਦੱਸਣ ਦੇ ਅਸੀਂ ਅੰਤਰਜੋਤ ਕੇ ਪਤਾ ਨਹੀਂ ਚਾਲੀ ਪੰਜਾਹ ਲੱਗਦੇ ਆ।
But I think she lied to me. You know how?
ਹਾਂਜੀ।
ਤੇ ਹੁਣ ਤੁਸੀਂ ਮੈਨੂੰ ਸੌ ਡੇਢ ਸੌ ਦੱਸਤਾ ਹੈ।
Because she told me that if I don't play with Eliana, she's gonna get
ਹਾਂਜੀ, ਨਹੀਂ ਵੀ ਅਸੀਂ ਦੱਸ ਅਸੀਂ ਪੁੱਛਿਆ ਕਿਸੇ ਨੂੰ, ਉਹ ਦੱਸਦੇ
ਅੱਛਾ।
mad at me.
ਸੀਗੇ।
But
ਹੂੰ ਹੂੰ।
ਉਹ ਕਹਿੰਦੇ ਵੀ ਜੇ ਤਾਂ ਮਤਲਬ ਕਿ ਵੀ ਸਰਕਾਰੀ ਜਾਓ ਤੇ ਉਹ ਅੱਸੀ ਇਸ ਤਰ੍ਹਾਂ ਲੈ
Eliana might get. I don't know.
Yeah, maybe
ਲੈਂਦੇ ਨੇ, ਜੇ
ਹੂੰ ਹੂੰ।
Kehlani's trying to Eliana do
private ਜਾਓ ਡੇਢ ਸੌ ਲੈਂਦੇ ਨੇ।
okay.
ਹਾਂਜੀ।
the work for her, right?
ਨਹੀਂ, ਉਹ ਸਰਕਾਰੀ ਆ, ਫਿਰ
I don't know, I
Oh yeah,
ਉੱਥੇ ਮੈਨੂੰ ਲੱਗਦਾ
don't want to
guess what?
ਇਹ ਇੰਨੇ ਕੀ ਲੱਗਣਗੇ।
One time he asked Eliana what's some of the math problems, and guess what?
ਹਾਂਜੀ।
She just helped her.
ਹੁਣ ਦੋ ਲਾਈਨਾਂ ਹੁੰਦੀਆਂ ਆ, ਉਧਰ ਦੀ ਲਾਈਨ ਅੱਜ ਛੋਟੀ ਆ।
Why didn't she say say no?
ਇੱਕ ਗੱਡੀ ਉਧਰੋਂ, ਇੱਕ ਗੱਡੀ ਇੱਧਰੋਂ।
Yeah, that's why
ਠੀਕ ਹੈ ਜੀ।
ਆਪਣੇ ਆਪ rule follow ਕਰਨੇ ਆ।
they always get in trouble in class, and, and that's why they when we go to the
ਹੂੰ ਹੂੰ ਹੂੰ।
Because that's because that's kind of both of their faults.
library, but when they go to the library, they always trying to sit next to each other, but they cannot because they're both separated in class anyway.
Yeah.
ਕਿੱਦਾਂ, ਠੀਕ ਹੈ ਪੁੱਤ?
Andy,
So that's their fault. If they don't, if Kimani doesn't stop, she's gonna get herself one day in trouble.
ਤੂੰ ਜਾਣਾ ਫੀਲਡ ਟ੍ਰਿਪ ਤੇ, ਦਿਲਪ੍ਰੀਤ?
Jana?
guess what day is it?
Uh, I don't know.
It's May sixth.
Today?
Yeah.
It's not?
I don't know. My mom just told me it's May sixth or something.
What is?
No, today is May six.
And tomorrow's Teacher's Day.
ਦੇਖਿਆ ਹੁਣ ਇੱਥੇ
Yeah.
Tomorrow Teachers Day.
Oh yeah. Oh yeah. Shows it. My mom doesn't know.
ਇਦਾਂ ਬੱਚੇ।
ਉਤਾਰ ਲੈਂਦੇ ਨੇ।
ਹਾਂਜੀ।
Wait, did you got like a mail? Did you got like a mail from a random guy said um it's for you?
ਬੈਲ ਵੱਜ ਗਈ, First bell ਵੱਜ ਗਈ।
No.
I got I got a mail.
ਹਾਂਜੀ।
It's from Panama. It's a paper.
How did you get that?
I don't know. Did you got one?
No.
I only got one. Maybe.
Did you ask ev- everyone else?
No, we haven't gone to school yet.
Yeah, but I wanted to ask you. <laughs>
ਚਲੋ ਭੱਜ ਕੇ ਚੱਲ ਜਿਓ। Okay, bye, good morning, have a good day. Thank you, you bye.
ਲਓ ਜੀ, ਬੱਚੇ ਉੱਤਰ ਗਏ, ਉਹਨਾਂ ਨੇ ਪਿਕ ਕਰ ਲਿਆ। ਸਕੂਲ ਵਾਲੇ ਬਹੁਤ ਜ਼ਿਆਦਾ ਰਿਸਪੌਂਸਿਬਿਲਿਟੀ ਲੈਂਦੇ ਨੇ। ਟੀਚਰ ਵੀ ਇੱਧਰ ਜੱਫੀ ਪਾ ਕੇ ਮਿਲਦੀਆਂ ਨੇ। ਆਪਣੀਆਂ ਤਾਂ ਵਿਚਾਰੀਆਂ ਉੱਧਰੋਂ ਘਰੋਂ ਹੀ ਖਿਜੀਆਂ ਖਜਾਈਆਂ ਆਉਂਦੀਆਂ ਨੇ, ਉਹ ਬੱਚਿਆਂ ਤੇ ਗੁੱਸਾ ਤਾਰ ਦਿੰਦੀਆਂ ਨੇ।
ਆ ਇੱਥੇ ਨਹੀਂ ਇਹ ਸਾਰਾ। ਆ ਦੇਖ ਲਓ ਲਾਈਨ ਕਿੱਦਾਂ ਲੱਗੀ ਹੈ।
ਹਾਂਜੀ, ਇਹ ਸਾਰੇ ਪੇਰੈਂਟਸ ਨੇ ਜੀ ਜਿਹੜੇ ਬੱਚਿਆਂ ਨੂੰ ਛੱਡਣ ਆਏ ਨੇ ਸਕੂਲ। ਇਹ ਸਕੂਲ ਸੀਗਾ।
ਇਹਨੂੰ ਕਹਿੰਦੇ ਯੀਲਡ ਲਾਈਟ।
ਠੀਕ ਹੈ ਜੀ।
ਸਾਹਮਣੇ ਵਾਲੇ ਨੂੰ ਪਹਿਲ ਹੁੰਦੀ ਹੈ ਤੇ ਜਿਹਨੇ ਲੈਫਟ ਟਰਨ ਕਰਨਾ ਉਹਨੂੰ ਦੂਜ ਹੁੰਦੀ ਹੈ। ਜੇ ਸਾਹਮਣੇ ਗੜੀ ਗੱਡੀ ਕੋਈ ਵੀ ਹੁੰਦੀ, ਉਹਨੂੰ ਪਹਿਲ ਸੀਗੀ, ਸਾਨੂੰ ਦੂਜ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਅਸੀਂ ਉਹਨੂੰ ਕ੍ਰੋਸ ਕਰਨ ਦੇਣਾ ਆ, ਫਿਰ ਆਪਾਂ ਕਰਨਾ।
ਹਾਂਜੀ ਹਾਂਜੀ। ਹਾਂਜੀ। ਇਹ ਲਓ ਜੀ, ਬੱਚਿਆਂ ਨੂੰ ਛੱਡ ਕੇ ਆਪਾਂ ਫਿਰ ਘਰ ਪਹੁੰਚ ਗਏ। ਹਾਂ, ਆਹਾ ਹਾ ਹਾ ਹਾ, ਵਾਹ ਵੇ ਵਾਹ, ਬੜਾ ਫੁਰਤੀਲਾ।
ਇੰਨਾ ਫੁਰਤੀਲਾ।
ਹਾਂ, ਇੰਨਾ ਫੁਰਤੀਲਾ ਹੀ ਚਾਹੀਦਾ।
ਤੇਰੀ ਵੀਡੀਓ ਬਣਦੀ, ਵੀਡੀਓ ਬਣਦੀ।
ਹਾਂਜੀ।
ਓ ਵੈਰੀ ਗੁੱਡ। ਚੱਲ ਸਹਿਜ ਸਕੂਲ ਜਾ ਕੇ ਆ ਗਿਆ।
ਅੱਜ ਦਿਨ ਜਲਦੀ ਆ ਇਹਨਾਂ ਨੂੰ।
ਇਹ ਉਂਗਲ ਨਾਲ ਹੀ ਡਰਾਇੰਗ ਕਰਤੀ ਜੀ ਸਕਰੀਨ ਤੇ। ਇਹ ਦੇਖੋ, ਸਾਰਾ ਕੁਝ ਉਂਗਲ ਨਾਲ ਹੀ ਹੋਈ ਜਾਂਦਾ। ਇਸ ਤਰ੍ਹਾਂ ਇੱਧਰ ਬੱਚੇ ਸਟੱਡੀ ਕਰਦੇ ਨੇ। ਇਹ ਹੁਣ ਕਲਰ ਪਾ ਦੇਣੇ ਨੇ ਟੱਚ ਕਰਕੇ। ਇਹ ਦੇਖੋ, ਇਹ ਕਲਰ ਕੱਢ ਲਿਆ ਤੇ ਉਂਗਲ ਨਾਲ ਹੀ ਕਰਤਾ। ਇਹ ਦੇਖੋ, ਵਿੱਚ ਇਰੇਜ਼ਰ ਹੈ, ਵਿੱਚ ਪੈਨ ਹੈ, ਪੈਨਸਲ ਹੈ, ਸਾਰੇ ਕਲਰ ਨੇ।
ਅੰਦਰਲਾ ਸਮਾਨ ਦਿਖਾ।
ਸਹਿਜ ਬਹੁਤ ਸਮਾਰਟ ਹੈ, ਦੇਖੋ ਕਿੰਨੀ ਸੋਹਣੀ ਡਰਾਇੰਗ ਕਰ ਰਿਹਾ ਇਹ।
ਇਹ ਰੋਟੀ ਖਾਣੀ?
ਹਾਂਜੀ।
ਜਿਹੜਾ ਅੰਦਰੋਂ ਸਮਾਨ ਦੇਖਦਾ, ਇੱਥੋਂ ਦਿਖਾਇਆ ਇਹਨੂੰ?
ਹਾਂਜੀ।
ਦਿਖਾਤਾ।
ਵੈਸੇ ਮੈਂ ਵੀਡੀਓ 'ਚ ਨਹੀਂ ਲਿਆ, ਇਹਨੇ ਪਹਿਲਾਂ ਦਿਖਾਤਾ ਸੀਗਾ ਐਵੇਂ ਕੱਢ ਕੇ।
ਅੱਛਾ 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 ਅੱਛਾ।
ਇਹ ਫਰਿੱਜ ਦੇ ਉੱਪਰ ਹੈ ਜੀ ਸਕਰੀਨ, ਤੇ ਸਕਰੀਨ ਦੇ ਉੱਪਰ ਸਹਿਜ ਦੀ ਡਰਾਇੰਗ ਹੈ। ਇਸ ਤਰ੍ਹਾਂ ਹੀ ਇਹ ਸਕੂਲ 'ਚ ਕਰਦੇ ਨੇ। ਇਹ ਲਓ, ਸੇਵ ਹੋ ਗਈ। ਆ ਪਿਛਲੀ ਡਰਾਇੰਗ ਕੱਢੀ ਸਹਿਜ? ਦੇਖ ਲਓ ਜੀ, ਇਹ ਜੇ ਹੋਮਵਰਕ ਨੇ ਇਹਨਾਂ ਦੇ। ਇਹ ਅਸਮਾਨ ਬਣਾਤਾ, ਪਾਣੀ ਬਣਾਤਾ।
ਸਾਰਾ ਕੁਛ ਇੱਧਰ ਇਸ ਤਰ੍ਹਾਂ ਚੱਲਦਾ ਬੱਚਿਆਂ ਦੀ ਸਕੂਲਿੰਗ, ਮਤਲਬ ਕਿ ਵੀ ਬਹੁਤ ਇੰਟਰਸਟਿੰਗ ਹੁੰਦੇ ਨੇ। ਇਹ ਬਾਰਿਸ਼ ਹੋਣ ਲਾਤੀ।
ਬਸ।
ਹਾਂ, ਕਣੀਆਂ ਪੈਣ ਲੱਗ ਗਈਆਂ,
ਨਹੀਂ ਆ।
ਮੀਂਹ ਆ ਗਿਆ। ਲਓ ਜੀ, ਹੋ ਗਈ ਸੇਵ।
ਦੇਖੀ।
Very good, very good. ਚਲੋ, ਇਹ ਸਾਰਾ ਕੁਝ ਵੀ ਇਹ ਨਹੀਂ ਬਣਾਇਆ ਹੋਇਆ, ਜਿੰਨਾ ਵੀ ਡਰਾਇੰਗ ਕਰਕੇ ਬਣਾਇਆ ਹੋਇਆ।
ਇਹ ਤਾਂ ਬਹੁਤ ਡਰਾਇੰਗ ਬਣਾਉਂਦਾ।
ਹਾਂਜੀ, ਡਰਾਇੰਗ ਕਰਦੇ ਕਰਦੇ ਸਾਰਾ ਕੁਝ ਸਿੱਖ ਜਾਂਦੇ ਨੇ।
ਉਹ ਉੱਥੇ ਅੱਜ ਬਣਾਉਂਦੇ, ਮਤਲਬ ਡਰਾਇੰਗ ਕਰਾਉਂਦੇ ਨਾ ਮਦਰ ਡੇ, ਜਿੱਦਾਂ ਜਿੱਦਾਂ ਆਉਂਦੇ ਆ ਨਾ, ਇੱਦਾਂ ਇੱਦਾਂ ਕੋ ਕਰਾਉਂਦੇ। ਅੱਜ ਮੈਂ ਕਰਕੇ ਆਈ ਮਦਰ ਡੇ ਦੀ ਡਰਾਇੰਗ ਸਾਰੀ।
ਹਾਂਜੀ। ਅੱਛਾ,
ਮੈਨੂੰ ਚੇਤਾ ਭੁੱਲ ਗਿਆ ਲੈ ਕੇ ਆਉਂਦੀ ਨਾ ਤੁਹਾਨੂੰ ਦਿਖਾਉਣ ਵਾਸਤੇ।
ਠੀਕ ਹੈ। ਅੱਛਾ ਜੀ।